ਹਾਂਜੀ ਸਾਥੀਓ, ਇੱਕ ਮਾਮਲਾ ਸਾਹਮਣੇ ਆਇਆ ਬਜੂਹਾ ਖੁਰਦ ਤੋਂ। ਇੱਕ ਨੌਜਵਾਨ ਤੁਸੀਂ ਦੇਖ ਸਕਦੇ ਹੋ Shankar ਸਿਵਲ ਹਸਪੀਟਲ ਦੇ ਵਿੱਚ ਦਾ- ਅ, ਜਿਹੜਾ ਦਾਖਲ ਹਨ। ਸੋ ਲੜਾਈ ਝਗੜੇ ਦਾ ਮਾਮਲਾ ਆ। ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਨੌਜਵਾਨ ਦੇ ਪੇਚਕਸ ਜਿਹੜੇ ਮਾਰ ਕੇ ਹਮਲਾ ਕੀਤਾ ਗਿਆ। ਉਹ ਆਓ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਕੀ ਹੈ ਪੂਰਾ ਮਾਮਲਾ। ਸਰ, ਅ, ਤੁਸੀਂ Shankar ਹਸਪੀਟਲ ਦੇ ਵਿੱਚ ਐਡਮਿਟ ਹੋ, ਸਰ ਕੀ ਹੈ ਪੂਰਾ ਮਾਮਲਾ?
ਪੂਰਾ ਸਰ ਇਹ ਹੈ ਜੀ, ਜਾਣੀ ਕਿ ਜਿੱਦਾਂ ਬਿਆਨ ਵੀ ਦਿੱਤੇ ਆ ਪੁਲਿਸ ਵਾਲਿਆਂ ਨੂੰ, ਕੋਈ ਸੁਣਦਾ ਗਿਣਦਾ ਹੀ ਨਹੀਂ ਗਾ ਜੀ।
ਸਰ, ਕੀ ਮੰਗ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਜੀ ਇਹ ਮੰਗ ਕਰਦਾ ਵੀ ਜਾ ਕੇ ਚੱਕੋ ਉਹਨਾਂ ਨੂੰ, ਚੱਕ ਕੇ ਉਹਨਾਂ ਨੂੰ ਲੈ ਕੇ ਜਾਓ ਜੇਲ੍ਹ 'ਚ। ਹਾਂਜੀ, ਉਹਨਾਂ ਨੇ ਤਾਂ ਐਨ ਪੂਰਾ ਦੇਖ ਲਓ ਮਾਰਨ ਵਾਲਾ ਕੰਮ ਕੀਤਾ ਸੀਗਾ ਜੀ, ਪੇਚਕਸ ਲੰਘਾਏ ਧੌਣ 'ਚ, ਸਿਰ 'ਚ।
ਸਰ, ਕੋਈ ਤਾਂ ਲੜਾਈ ਦੀ ਵਜ੍ਹਾ ਹੋਊਗੀ, ਕਿਉਂਕਿ ਬੇਵਜ੍ਹਾ ਤਾਂ ਕੋਈ ਵੀ ਜਿਹੜਾ ਇਸ ਤਰ੍ਹਾਂ ਕਿਸੇ ਦੇ ਉੱਤੇ ਹੱਥੋਂ ਪਾਈ ਨਹੀਂ ਹੁੰਦਾ। ਤੁਸੀਂ ਦੱਸਿਆ ਕਿ ਤੁਹਾਡੇ ਪੇਚਕਸ ਨਾਲ ਹਮਲਾ ਕੀਤਾ ਗਿਆ। ਕੋਈ ਛੋਟੀ ਮੋਟੀ ਤੁਹਾਡੀ ਆਪਸ ਵਿੱਚ ਜਿਹੜੀ ਹੈ ਗੱਲਬਾਤ ਹੋਈ ਸੀਗੀ ਜਾਂ ਕੋਈ ਪੁਰਾਣੀ ਰੰਜਿਸ਼ ਸੀਗੀ?
ਹਾਂਜੀ, ਨਹੀਂ, ਇੱਦਾਂ ਤਾਂ ਨਹੀਂ ਸੀਗਾ ਜੀ ਕੁੱਖ ਵੀ, ਉੱਦਾਂ ਹੀ ਪਤਾ ਨਹੀਂ ਕਿਹੜੀ ਗੱਲੋਂ ਜੀ ਲੜ ਪਏ ਮੇਰੇ ਨਾਲ।
ਸਰ, ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਮੰਗ ਇਹ ਹੈ ਜੀ, ਉਹਨਾਂ ਨੂੰ ਚੱਕ ਕੇ ਲਿਆਉਣ ਅਤੇ ਲੈ ਜਾਣ ਥਾਣੇ।
ਹਮਲਾ ਕੀ ਸੀ ਅ, ਤੁਹਾਡੇ ਤੇ ਹਮਲਾ ਕਿਸ ਚੀਜ਼ ਨਾਲ ਹੋਇਆ?
ਹਮਲਾ ਪੇਚਕਸਾਂ ਨਾਲ ਜੀ।
ਸਰ, ਕੀ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ ਲੜਾਈ ਝਗੜਾ ਹੋਇਆ ਸੀ ਤੁਹਾਡਾ?
ਨਹੀਂ, ਲੜਾਈ ਝਗੜਾ ਤਾਂ ਨਹੀਂ ਹੋਇਆ ਸੀ ਸਰ, ਜਾਣੀ ਕਿ ਜਿੱਦਾਂ ਅਤੇ ਪਤਾ ਨਹੀਂ ਪਹਿਲਾਂ ਹੀ ਕੋਈ ਦਿਲ 'ਚ ਰੱਖੀ ਫਿਰਦੇ ਸੀਗੇ ਕੋਈ ਗੱਲ।
ਕੌਣ ਸਰ, ਅ, ਅ, ਕਿ ਤੁਹਾਡਾ ਜਿਹੜਾ ਪਿੰਡ ਆ, ਆਪਣੇ ਪਿੰਡ ਬਾਰੇ ਵੀ ਦੱਸਿਓ, ਔਰ ਨੌਜਵਾਨਾਂ ਨੂੰ ਤੁਸੀਂ ਜਾਣਦੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ ਹਾਂਜੀ, ਜਾਣਦਾ ਸਰ।
ਅੱਛਾ, ਅ, ਪੁਲਿਸ ਨੂੰ ਤੁਸੀਂ ਜਿਹੜੀ ਹੈ ਲਿਖਤੀ ਕੰਪਲੇਂਟ ਦਿੱਤੀ ਕੋਈ?
ਹਾਂਜੀ। ਹਾਂਜੀ ਹਾਂਜੀ, ਸਾਰਾ ਕੁਛ ਦਿੱਤਾ ਜੀ, ਬਿਆਨ ਵੀ ਦਿੱਤੇ ਆ, ਨਾਂ ਵੀ ਉਹਨਾਂ ਦਾ ਦੱਸਿਆ ਹੋਇਆ ਜੀ।
ਅੱਛਾ, ਪੁਲਿਸ ਇੱਥੇ ਆ ਕੇ ਜਿਹੜੀ ਹੈ ਤੁਹਾਡੇ ਕੋਲ ਬਿਆਨ ਲੈ ਕੇ ਚਲੇ ਗਈ ਹੈ?
ਹਾਂਜੀ ਹਾਂਜੀ।
ਸਰ, ਕੀ ਮੰਗ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਜੀ ਇਹ ਮੰਗ ਕਰਦਾ ਵੀ ਜਾ ਕੇ ਚੱਕੋ ਉਹਨਾਂ ਨੂੰ, ਚੱਕ ਕੇ ਉਹਨਾਂ ਨੂੰ ਲੈ ਕੇ ਜਾਓ ਜੇਲ੍ਹ 'ਚ। ਹਾਂਜੀ, ਉਹਨਾਂ ਨੇ ਤਾਂ ਐਨ ਪੂਰਾ ਦੇਖ ਲਓ ਮਾਰਨ ਵਾਲਾ ਕੰਮ ਕੀਤਾ ਸੀਗਾ ਜੀ, ਪੇਚਕਸ ਲੰਘਾਏ ਧੌਣ 'ਚ, ਸਿਰ 'ਚ।
ਸਰ, ਕੋਈ ਤਾਂ ਲੜਾਈ ਦੀ ਵਜ੍ਹਾ ਹੋਊਗੀ, ਕਿਉਂਕਿ ਬੇਵਜ੍ਹਾ ਤਾਂ ਕੋਈ ਵੀ ਜਿਹੜਾ ਇਸ ਤਰ੍ਹਾਂ ਕਿਸੇ ਦੇ ਉੱਤੇ ਹੱਥੋਂ ਪਾਈ ਨਹੀਂ ਹੁੰਦਾ। ਤੁਸੀਂ ਦੱਸਿਆ ਕਿ ਤੁਹਾਡੇ ਪੇਚਕਸ ਨਾਲ ਹਮਲਾ ਕੀਤਾ ਗਿਆ। ਕੋਈ ਛੋਟੀ ਮੋਟੀ ਤੁਹਾਡੀ ਆਪਸ ਵਿੱਚ ਜਿਹੜੀ ਹੈ ਗੱਲਬਾਤ ਹੋਈ ਸੀਗੀ ਜਾਂ ਕੋਈ ਪੁਰਾਣੀ ਰੰਜਿਸ਼ ਸੀਗੀ?
ਹਾਂਜੀ, ਨਹੀਂ, ਇੱਦਾਂ ਤਾਂ ਨਹੀਂ ਸੀਗਾ ਜੀ ਕੁੱਖ ਵੀ, ਉੱਦਾਂ ਹੀ ਪਤਾ ਨਹੀਂ ਕਿਹੜੀ ਗੱਲੋਂ ਜੀ ਲੜ ਪਏ ਮੇਰੇ ਨਾਲ।
ਸਰ, ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਮੰਗ ਇਹ ਹੈ ਜੀ, ਉਹਨਾਂ ਨੂੰ ਚੱਕ ਕੇ ਲਿਆਉਣ ਅਤੇ ਲੈ ਜਾਣ ਥਾਣੇ।
ਸਾਥੀਓ, ਤੁਸੀਂ ਦੇਖ ਸਕਦੇ ਆ Shankar ਸਿਵਲ ਹਸਪੀਟਲ ਵਿਖੇ ਇੱਕ ਨੌਜਵਾਨ ਜਿਹੜਾ ਆ ਅ, ਜਿਹੜੇ ਇਲਾਜ ਵਿੱਚ ਬੈਠਾ ਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਉੱਤੇ ਪੇਚਕਸ ਨਾਲ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਦਾ ਬਿਆਨ ਲੈ ਲਿਆ ਗਿਆ ਔਰ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਦੋਸ਼ੀ ਹੈ ਉਹਨਾਂ ਦੇ ਉੱਤੇ ਜਿਹੜੀ ਹੈ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।